ਪਿੰਨੀਆਂ ਖਾਓ, ਸਿਆਲਾਂ ਨੂੰ ਦਬਲ ਕੇ ਤੇ ਕੰਮ ਕਰੋ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਕੱਲ੍ਹ ਪਤਾ ਲੱਗਾ ਸੀ ਵੀ ਸਨੋ ਬਹੁਤ ਪੈਣੀ ਆ, ਤੇ ਜਦੋਂ ਅਸੀਂ ਹੁਣ ਉੱਠ ਕੇ ਦੇਖਿਆ ਤੇ ਬਹੁਤ ਜ਼ਿਆਦਾ ਸਨੋ ਪਈ ਆ, ਗੱਡੀਆਂ ਭਰੀਆਂ ਪਈਆਂ ਆ। ਤੇ ਹੁਣ ਅਸੀਂ ਵੀਡੀਓ ਬਣਾਉਣ ਲੱਗੇ ਆ ਤੇ ਨਾਲੇ ਸਨੋ ਸਾਫ਼ ਕਰਨੀ ਆ ਤੇ ਨਾਲੇ ਇੰਜੋਏ ਕਰਨੀ ਆ। ਤੁਸੀਂ ਵੀ ਇੰਜੋਏ ਕਰਿਓ। ਸੋ ਦੇਖ, ਸਨੋ ਬਹੁਤ ਜ਼ਿਆਦਾ ਪੈ ਗਈ ਆ। ਇੰਨੀ ਸਨੋ ਦੇ ਵਿੱਚ ਫਿਰ ਹੁਣ ਜਦੋਂ ਗੱਡੀਆਂ ਦੀ ਸਫਾਈ ਕਰਨੀ ਆ, ਕੰਮਾਂ ਵਾਲਿਆਂ ਨੇ ਜਾਣਾ ਆ ਤੇ ਬਹੁਤ ਔਖਾ ਹੁੰਦਾ ਆ। ਇਸੇ ਕਰਕੇ ਪਹਿਲਾਂ ਲੂਣ ਪਾਉਣਾ ਪੈਂਦਾ ਇੱਥੇ ਰੋਡਾਂ ਦੇ ਉੱਤੇ ਵੀ ਸਫਾਈ ਹੋ ਸਕੇ। ਤਾਂ ਹਜੇ ਸਫਾਈ ਕਰਨ ਵਾਲੇ ਆਏ ਨਹੀਂ ਹੈਗੇ, ਹੌਲੀ ਹੌਲੀ ਇਹਨਾਂ ਨੇ ਆਉਣਾ ਹੈ ਤੇ ਆ ਕੇ ਕਰਨਗੇ। ਤੁਸੀਂ ਵੀ ਦੇਖੋ ਸਾਰੇ ਜਾਣੇ ਕੈਨੇਡਾ ਦਾ ਹਾਲ। ਜਦੋਂ ਸਨੋ ਪੈਂਦੀ ਆ ਤਾਂ ਫਿਰ ਬਹੁਤ ਜ਼ਿਆਦਾ ਵਧੀਆ ਵੀ ਲੱਗਦੀ ਆ ਤੇ ਕੰਮਾਂ ਵਾਲਿਆਂ ਨੂੰ ਔਖਾ ਵੀ ਹੁੰਦਾ ਆ। ਤੇ ਇਹਨਾਂ ਦਿਨਾਂ ਦੇ ਵਿੱਚ ਵੀ ਬੱਚਿਆਂ ਦਾ ਅੰਦਰ ਹੀ ਰਹਿਣਾ ਪੈਂਦਾ ਆ 3-4 ਮਹੀਨੇ। ਘਰਾਂ ਦੇ ਮੂਹਰੇ ਸਾਰੇ ਸਨੋ ਚੱਕ ਰਹੇ ਆ। ਹਜੇ ਵੀ ਹੋਰ ਸਨੋ ਪੈਣੀ ਦੱਸਿਆ ਆ ਬਹੁਤ। ਪਾਰਕਾਂ ਸੁੰਨੀਆਂ, ਆਲੇ ਦੁਆਲੇ ਸਾਰੇ ਸੁੰਨ ਪਈ ਆ, ਘਰਾਂ ਦੇ ਵਿੱਚ ਹੀ ਆ ਸਾਰੇ। ਦੇਖਿਆ ਕੰਮ ਹੁੰਦੇ? ਅੱਜ ਵੀ ਅਜੇ ਤੱਕ ਕਹੀਆਂ ਵੀ ਚਲਾਈਆਂ ਆ ਅਸੀਂ, ਕਹੀਆਂ ਦੇ ਨਾਲ ਕੰਮ ਕੀਤੇ ਹੋਏ ਆ, ਤਾਂ ਹੀ ਨਹੀਂ ਔਖਾ ਲੱਗਦਾ। ਪਿੰਨੀਆਂ ਖਾਓ, ਸਿਆਲਾਂ ਨੂੰ ਦਬਲ ਕੇ ਤੇ ਕੰਮ ਕਰੋ ਨੀਤ ਸਾਫ਼ ਨਾਲ। ਵਾਹਿਗੁਰੂ।
ਸਨੋ ਹੀ ਸਨੋ ਆ ਕਦੇ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
Abu, Abu, Abu.
ਹਾਂਜੀ, ਹੁਣ ਆ ਸਾਡੇ ਘਰ ਦੇ ਬੈਕ ਸਾਈਡ ਤੇ ਆ ਗਾਰਡਨ ਦੇ ਵਿੱਚ ਪਈ ਹੋਈ ਆ ਸਨੋ। ਇਹ ਵੀ ਤੁਸੀਂ ਦੇਖੋ ਕਿੰਨੀ ਕਿੰਨੀ ਪਈ ਆ। ਤੇ ਪਰ ਉੱਦਾਂ ਸਮਰ ਨੂੰ ਅਸੀਂ ਇੱਥੇ ਬੈਠੀਦਾ ਆ ਤੇ ਬਹੁਤ ਇੰਜੋਏ ਕਰੀਦਾ, ਤਾਂ ਹੁਣ ਤਾਂ ਫਿਰ ਠੰਡ ਦੇ ਵਿੱਚ ਬਾਹਰ ਇੱਦਾਂ ਨਿਕਲ ਹੀ ਨਹੀਂ ਹੁੰਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।